ਜੈ ਸ੍ਰੀ ਧਨਵੰਤਰੀ ਜੀ। ਅੱਜ ਮੈਂ ਆਪਣੇ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ ਜਿਹੜੇ ਨਿਮਰਦ ਨੇ, ਜਿਨ੍ਹਾਂ ਦਾ ਲਿੰਗ ਨਹੀਂ ਕੰਮ ਕਰ ਰਿਹਾ। ਇਹਦੇ ਵਿੱਚ ਆਪਾਂ ਨੇ ਕੀ ਕਰਨਾ? ਇਹਦੇ ਵਿੱਚ ਆਪਾਂ ਨੇ ਲੈਣਾ ਅਰਕਰਾ। ਅਰਕਰਾ ਦੀ ਵਰਤੋਂ ਕਰਨੀ ਆ। ਕਿਵੇਂ ਕਰਨੀ ਆ? ਅਰਕਰਾ ਦਾ ਜਿਹੜਾ ਚੂਰਨ ਆ, ਉਹ 'ਚ ਸੈਰਮ ਲਾ ਲੈਣਾ। ਇੱਕ ਪਾਨ ਦਾ ਪੱਤਾ ਲੈਣਾ, ਪਾਨ ਦੇ ਪੱਤੇ ਦੇ ਉੱਪਰ ਲਗਾ ਲੈਣਾ ਉਹਨੂੰ ਚੰਗੀ ਤਰ੍ਹਾਂ, ਤੇ ਰਾਤ ਨੂੰ ਸੌਣ ਲੱਗੇ ਪਾਨ ਦੇ ਪੱਤੇ ਨੂੰ ਆਪਣੇ ਲਿੰਗ ਤੇ ਲਪੇਟ ਕੇ, ਜਿਹਦੇ ਅਰਕਰਾ ਤੇ ਸਹਿਰ ਲੱਗਿਆ ਹੋਇਆ ਉਹ ਪਾਨ ਦੇ ਪੱਤੇ ਤੇ, ਉਹਨੂੰ ਰਾਤ ਨੂੰ ਆਪਣੇ ਲਿੰਗ ਤੇ ਲਪੇਟ ਕੇ ਸੌਂ ਜਾਣਾ। ਕੁਛ ਇਹ ਲਗਾਤਾਰ ਸੋਨੇ ਟ੍ਰਿਕ ਵਰਤਣਾ, ਉਹ ਵੀ ਰਾਤ ਨੂੰ। ਕੁਛ ਹੀ ਦਿਨਾਂ ਵਿੱਚ ਤੁਹਾਨੂੰ ਇਹਦਾ ਫਾਇਦਾ ਮਿਲਣਾ ਸ਼ੁਰੂ ਹੋ ਜਾਊਗਾ। ਜਿਹੜੀ ਤੁਹਾਡੀ ਨਿਮਰਦਤਾ, ਨਿਪੁੰਸਤਾ, ਇਹ ਜੜ ਤੋਂ ਖਤਮ ਹੋ ਜੂਗੀ। 100% ਗਰੰਟੀ ਨਾਲ ਇਹ ਤਰੀਕਾ ਤੁਸੀਂ ਅਪਣਾਓ। ਜੈ ਸ੍ਰੀ ਧਨਵੰਤਰੀ ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।